ਅੱਜ ਦੀ ਕਹਾਣੀ ਹੈ ਹਾਥੀ ਤੇ ਕੀੜੀ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਸੰਘਣੇ ਜੰਗਲ ਵਿੱਚ ਇੱਕ ਹਾਥੀ ਰਹਿੰਦਾ ਸੀ। ਉਹ ਬਹੁਤ ਤਾਕਤਵਰ ਸੀ, ਪਰ ਉਸ ਨੂੰ ਆਪਣੀ ਤਾਕਤ ਤੇ ਬਹੁਤ ਘਮੰਡ ਸੀ। ਉਹ ਜੰਗਲ ਦੇ ਛੋਟੇ ਜਾਨਵਰਾਂ ਨੂੰ ਹਮੇਸ਼ਾ ਤੰਗ ਕਰਦਾ ਰਹਿੰਦਾ ਸੀ। ਉਸੀ ਜੰਗਲ ਵਿੱਚ ਇੱਕ ਛੋਟੀ ਜਿਹੀ ਕੀੜੀ ਵੀ ਰਹਿੰਦੀ ਸੀ। ਉਹ ਬਹੁਤ ਮਿਹਨਤੀ ਸੀ। ਇੱਕ ਦਿਨ ਕੀੜੀ ਆਪਣਾ ਭੋਜਨ ਲੈ ਕੇ ਜਾ ਰਹੀ ਸੀ। ਹਾਥੀ ਨੇ ਉਸ ਨੂੰ ਦੇਖਿਆ ਤੇ ਸ਼ਰਾਰਤ ਨਾਲ ਆਪਣੀ ਸੁੰਡ ਨਾਲ ਪਾਣੀ ਉਸ ਉੱਤੇ ਸਿੱਟ ਦਿੱਤਾ। ਕੀੜੀ ਦਾ ਸਾਰਾ ਖਾਣਾ ਖਰਾਬ ਹੋ ਗਿਆ ਤੇ ਉਹ ਬਹੁਤ ਗਿੱਲੀ ਹੋ ਗਈ। ਕੀੜੀ ਨੇ ਕਿਹਾ, ਹਾਥੀ ਭਰਾ, ਦੂਜਿਆਂ ਨੂੰ ਤੰਗ ਕਰਨਾ ਚੰਗੀ ਗੱਲ ਨਹੀਂ ਹੈ। ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਹਾਥੀ ਨੇ ਹੱਸਿਆ ਤੇ ਗੁੱਸੇ ਵਿੱਚ ਬੋਲਿਆ, ਚੁੱਪ ਕਰ ਜਾ ਛੋਟੀ ਕੀੜੀ, ਮੈਂ ਜੰਗਲ ਦਾ ਸਭ ਤੋਂ ਤਾਕਤਵਰ ਜਾਨਵਰ ਹਾਂ। ਜੇ ਤੂੰ ਜ਼ਿਆਦਾ ਬੋਲੀ ਤਾਂ ਮੈਂ ਤੈਨੂੰ ਆਪਣੇ ਪੈਰਾਂ ਹੇਠਾਂ ਕੁਚਲ ਦਵਾਂਗਾ। ਕੀੜੀ ਵਿਚਾਰੀ ਚੁੱਪ ਰਹੀ, ਪਰ ਉਸਨੇ ਮਨ ਹੀ ਮਨ ਵਿੱਚ ਹਾਥੀ ਨੂੰ ਸਬਕ ਸਿਖਾਉਣ ਦਾ ਫੈਸਲਾ ਲਿਆ। ਅਗਲੇ ਦਿਨ ਜਦੋਂ ਹਾਥੀ ਦਰੱਖਤ ਦੀ ਛਾਂ ਹੇਠਾਂ ਸੌਂ ਰਿਹਾ ਸੀ, ਕੀੜੀ ਹੌਲੀ-ਹੌਲੀ ਨੇੜੇ ਆਈ ਤੇ ਹਾਥੀ ਦੀ ਸੁੰਡ ਵਿੱਚ ਵੜ ਗਈ। ਅੰਦਰ ਜਾ ਕੇ ਉਸਨੇ ਹਾਥੀ ਨੂੰ ਜ਼ੋਰ ਨਾਲ ਦੰਦੀਆਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ। ਹਾਥੀ ਵਿਚਾਰਾ ਦਰਦ ਨਾਲ ਤੜਫ ਉੱਠਿਆ ਤੇ ਜ਼ੋਰ-ਜ਼ੋਰ ਨਾਲ ਚੀਕਣ ਲੱਗਾ, ਬਚਾਓ, ਬਚਾਓ, ਮੇਰੀ ਸੁੰਡ ਵਿੱਚ ਕੌਣ ਹੈ? ਮੈਨੂੰ ਬਹੁਤ ਦਰਦ ਹੋ ਰਿਹਾ ਹੈ। ਹਾਥੀ ਨੇ ਆਪਣੀ ਸੁੰਡ ਬਹੁਤ ਹਿਲਾਈ, ਪਰ ਕੀੜੀ ਬਾਹਰ ਨਹੀਂ ਆਈ। ਹਾਥੀ ਦਰਦ ਨਾਲ ਰੋਣ ਲੱਗ ਪਿਆ। ਫਿਰ ਅੰਦਰੋਂ ਕੀੜੀ ਦੀ ਆਵਾਜ਼ ਆਈ, ਹਾਥੀ ਭਰਾ, ਕੀ ਹੁਣ ਤੁਹਾਨੂੰ ਪਤਾ ਲੱਗਿਆ ਕਿ ਜਦੋਂ ਦੂਜਿਆਂ ਨੂੰ ਦਰਦ ਹੁੰਦਾ ਹੈ ਤਾਂ ਕਿਵੇਂ ਲੱਗਦਾ ਹੈ? ਹਾਥੀ ਨੇ ਰੋਂਦੇ ਹੋਏ ਕਿਹਾ, ਮੈਨੂੰ ਮਾਫ਼ ਕਰ ਦੇ ਕੀੜੀ ਭੈਣ, ਮੈਂ ਅੱਗੇ ਤੋਂ ਕਿਸੇ ਨੂੰ ਤੰਗ ਨਹੀਂ ਕਰਾਂਗਾ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਹਾਥੀ ਨੇ ਮਾਫ਼ੀ ਮੰਗੀ ਤੇ ਕੀੜੀ ਨੂੰ ਤਰਸ ਆ ਗਿਆ ਤੇ ਉਹ ਸੁੰਡ ਵਿੱਚੋਂ ਬਾਹਰ ਆ ਗਈ। ਉਸ ਦਿਨ ਤੋਂ ਬਾਅਦ ਹਾਥੀ ਨੇ ਕਦੇ ਵੀ ਕਿਸੇ ਛੋਟੇ ਜਾਨਵਰ ਨੂੰ ਤੰਗ ਨਹੀਂ ਕੀਤਾ ਤੇ ਸਭ ਨਾਲ ਪਿਆਰ ਨਾਲ ਰਹਿਣ ਲੱਗਾ। ਇਸ ਕਹਾਣੀ ਦੀ ਸਿੱਖਿਆ: ਕਦੇ ਵੀ ਕਿਸੇ ਨੂੰ ਛੋਟਾ ਜਾਂ ਕਮਜ਼ੋਰ ਸਮਝ ਕੇ ਉਸ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਘਮੰਡ ਵਿੱਚ ਸਿਰ ਹਮੇਸ਼ਾ ਨੀਵਾਂ ਹੁੰਦਾ ਹੈ। ਬੱਚਿਓ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ।